Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ anandpur ਸਾਹਿਬ ਦੀ ਧਰਤੀ takhat Sri Keshgarh Sahib. ਪਹਿਲਾਂ ਟੇਕਦੇ ਹਾਂ ਮੱਥਾ ਤੇ ਕਰਦੇ ਹਾਂ ਦਰਸ਼ਨ ਦਰਬਾਰ ਸਾਹਿਬ ਦੇ।
ਮਾਨ ਧਨ ਜੋੜਿਆ, ਮਾਨ ਧਨ ਜੋੜਿਆ, ਮਾਨ ਧਨ ਜੋੜਿਆ, ਭਇਆ ਪੁਰਾਇਆ। ਜੀ ਜਾਗਤ ਸੋਇਆ ਜਨਮ ਗਵਾਇਆ। ਜਾਗਤ ਸੋਇਆ ਜਨਮ ਗਵਾਇਆ, ਮਾਨ ਧਨ ਜੋੜਿਆ, ਮਾਇਆ ਪੁਰਾਇਆ। ਕਹੋ ਕਬੀਰ ਤੇ ਨਰ ਭੂਲੇ, ਕਹੋ ਕਬੀਰ ਤੇ ਨਰ ਭੂਲੇ, ਜਗ ਪਦਾਰਥ ਜੀਵ ਲਾਉਨੇ।
ਦਰਬਾਰ ਸਾਹਿਬ ਦੇ ਸੱਜੇ ਪਾਸੇ ਲੰਗਰ ਹਾਲ ਜਾਣ ਲਈ ਪੌੜੀਆਂ ਹਨ। ਪੌੜੀਆਂ ਉਤਰਦੇ ਹੀ ਸੱਜੇ ਪਾਸੇ ਹੈ ਲੰਗਰ ਹਾਲ, ਜਿੱਥੇ ਚੱਲਦਾ ਹੈ ਚੌਵੀ ਘੰਟੇ ਗੁਰੂ ਦਾ ਅਟੁੱਟ ਲੰਗਰ। ਜੇਕਰ ਤੁਸੀਂ ਦੂਰ ਤੋਂ ਆ ਰਹੇ ਹੋ ਤਾਂ ਗੁਰੂ ਘਰ ਵਿੱਚ ਲੰਗਰ ਹਾਲ ਨੂੰ ਆਉਂਦੀਆਂ ਪੌੜੀਆਂ ਦੇ ਬਿਲਕੁਲ ਸਾਹਮਣੇ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਨਿਵਾਸ ਸਥਾਨ, ਜਿੱਥੇ ਯਾਤਰੀਆਂ ਦੇ ਰਹਿਣ ਲਈ ਪੂਰਾ ਪ੍ਰਬੰਧ ਹੈ। ਤੁਸੀਂ ਆਪਣਾ ਕੋਈ ਵੀ ਆਇਡੈਂਟੀ ਕਾਰਡ ਦਿਖਾ ਕੇ ਜਾਂ ਆਧਾਰ ਕਾਰਡ ਦਿਖਾ ਕੇ ਇੱਥੇ ਕਮਰਾ ਲੈ ਸਕਦੇ ਹੋ ਤੇ ਕਮਰੇ ਦਾ ਕਿਰਾਇਆ ਹੈ ਸਿਰਫ ਸੌ ਰੁਪਏ।
ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਏਸੀ ਰੂਮ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਨਿਵਾਸ ਸਥਾਨ ਤੋਂ ਬਾਹਰ ਨਿਕਲਦੇ ਸੱਜੇ ਪਾਸੇ ਪੌੜੀਆਂ ਤੋਂ ਉੱਪਰ ਚੜ੍ਹ ਕੇ ਦਸ਼ਮੇਸ਼ ਹਾਲ ਦੇ ਸਾਹਮਣੇ ਬਾਜ਼ਾਰ ਵਾਲੀ ਸਾਈਡ ਹੈ ਭਾਈ ਬਚਿੱਤਰ ਸਿੰਘ ਜੀ ਯਾਦਗਾਰੀ ਨਿਵਾਸ ਸਥਾਨ। ਇੱਥੇ ਲਿਫਟ ਅਤੇ ਏਸੀ ਕਮਰਿਆਂ ਦਾ ਖਾਸ ਪ੍ਰਬੰਧ ਹੈ। ਜੇਕਰ ਤੁਸੀਂ ਚਾਰ ਤੋਂ ਪੰਜ ਫੈਮਿਲੀ ਮੈਂਬਰ ਹੋ ਤਾਂ ਵੀ ਤੁਹਾਨੂੰ ਕਮਰੇ ਅੰਦਰ ਐਕਸਟਰਾ ਗੱਦੇ ਤੇ ਕੰਬਲ ਮਿਲ ਜਾਣਗੇ। ਇੱਥੇ ਕਮਰੇ ਦਾ ਕਿਰਾਇਆ ਹੈ ਪੰਜ ਸੌ ਰੁਪਏ ਪ੍ਰਤੀ ਦਿਨ। ਤੁਹਾਨੂੰ ਸਾਡੀ ਜਾਣਕਾਰੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਜਾ।